मुझे तो ऐसा लगता है कहीं मोदी जी डर तो नहीं गए। मोदी जी, मैं आपको ये भेंट करना चाहती हूं।
ਆ ਭੈਣੋ, ਇੱਕ ਪਰਸੋਂ ਚੌਥ ਨਾ ਬੀਬੀ ਪਤਾ ਨਹੀਂ ਖੁਣੀ ਦਿੱਲੀ ਵੱਲ ਦੀ ਆ, ਦਿੱਲੀੋਂ ਪਰਾਂ ਪਰਾਂ ਹੀ ਲੱਗਦੀ ਆ। ਉਹ ਹੱਥਾਂ 'ਚ ਚੂੜੀਆਂ ਫੜੀ ਫਿਰਦੀ, ਚੂੜੀਆਂ। ਉਹ ਪੱਤਰਕਾਰ ਪੁੱਛਦਾ ਵੀ ਬੀਬੀ ਜੀ ਚੂੜੀਆਂ ਕਿੱਥੇ ਲੈ ਕੇ ਚੱਲੇ? ਕਹਿੰਦੀ ਮੋਦੀ ਨੂੰ ਪਵਾਉਣੀਆਂ, ਮੋਦੀ ਨੂੰ। ਉਹ ਕਹਿੰਦਾ ਕਿਉਂ? ਕਹਿੰਦੀ ਮਸਾਂ ਮਸਾਂ ਜੰਗ ਲੱਗੀ ਸੀ ਲੱਗਣ, ਇਹ ਰਾਜੀਨਾਮਾ ਕਰਕੇ ਬਹਿ ਗਿਆ, ਇਹਨੇ ਲੜਨ ਜੋਗਾ ਹੀ ਨਹੀਂ, ਇਹਦੇ ਪਤਾ ਹੀ ਕੱਖ ਨਹੀਂ। ਤੇ ਪੱਤਰਕਾਰ ਵਿਚਾਰਾ ਕਹਿੰਦਾ ਵੀ ਫਿਰ ਕਿਹੜੀ ਗੱਲ ਜੇ ਜਮਾ- ਜੰਗ ਸਮਾਪਤ ਹੋ ਗਈ ਆ। ਅਸਲ ਵਿੱਚ ਨਾ ਉਹ ਆਈ ਸੀ ਬਲਦੀ ਤੇ ਤੇਲ ਪਾਉਣ। ਮੇਰੇ ਤੇ ਆਪਣੇ ਵਿਚਾਰ ਸੀ ਵੀ ਇਹ ਬੀਬੀ ਦਾ ਕਮਰਾ ਪਾਇਆ ਹੋਵੇ ਅਟਾਰੀ ਬਾਰਡਰ ਲਾਗੇ, ਤੇ ਬੀਬੀ ਰੋਟੀ ਪਾਣੀ ਤੈਨੂੰ ਮਿਲੂ, ਤੂੰ ਰਹਿਣਾ ਦੋ ਚਾਰ ਮਹੀਨੇ ਉੱਥੇ। ਜੇ ਬੀਬੀ ਪ੍ਰਧਾਨ ਮੰਤਰੀ ਦੇ ਪੈਰੀ ਨਾ ਨਾ ਹੱਥ ਲਾਉਂਦੀ ਫਿਰ ਵੀ ਪਾਪਾ ਜੀ ਜੰਗ ਨਾ ਲੱਗਣ ਦਿਓ, ਤੁਹਾਡੇ ਚਰਨਾਂ 'ਚ ਬੇਨਤੀ ਵੀ ਅਸੀਂ ਬਾਰਡਰ ਲਾਗੇ ਬੈਠੇ ਆ। ਜੰਗ ਦੇ ਉਹਨਾਂ ਨੂੰ ਹਾਲਾਤ ਪੁੱਛੋ ਜਿਹੜੇ ਬਾਰਡਰਾਂ ਦੇ ਲਾਗੇ ਪਰਿਵਾਰ ਬੈਠੇ ਨੇ। ਨਾ ਤੇ ਦਿੱਲੀ ਦਾ ਕੁਝ ਵਿਗੜਨਾ ਜੇ, ਨਾ ਵਿਗੜਨਾ ਜੇ ਗੁਜਰਾਤ ਦਾ। ਜਦੋਂ ਨੁਕਸਾਨ ਹੋਇਆ ਸਭ ਤੋਂ ਵੱਧ ਲਹਿੰਦੇ ਤੇ ਪੰਜਾਬ, ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਹੋਇਆ। ਜੇ ਐਤਕੀ ਵੀ ਜੰਗ ਲੱਗਦੀ ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਹੀ ਨੁਕਸਾਨ ਹੋਣਾ ਸੀਗਾ, ਪੰਜਾਬ ਦਾ।